ਪਰਮਾਤਮਾ ਪੁਰਖੋਤਮ ਪੂਰਾ, ਪੋਖਨਹਾਰਾ ਪਾਤਸ਼ਾਹ ਹੈ ਪ੍ਰਤਿਪਾਲਨ ਊਰਾ। ਪਤਿਤ ਉਧਾਰਨ ਪ੍ਰਾਨਪਤ ਸਦ ਸਦਾ ਹਜੂਰਾ। ਵਹਿ ਪ੍ਰਗਟਿਓ ਪੁਰਖ ਭਗਵੰਤ ਰੂਪ ਗੁਰ ਗੋਬਿੰਦ ਸੂਰਾ। ਅਨੰਦ ਬਿਨੋਦੀ ਜੀ ਜਪ ਸੱਚ ਸੱਚੀ ਵੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ। ਦੂਤਹਿ ਦਹਿਨ ਭਇਆ ਗੋਬਿੰਦ ਪ੍ਰਗਟਾਇਆ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਅਤੇ ਦਸਵੀਂ ਦੇ ਦਿਹਾੜੇ ਦੇ ਸੰਬੰਧ ਵਿੱਚ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਖਾਲਸਾ ਜੀ, ਪਿਆਰ ਸਹਿਤ ਗੱਜ ਵੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਸ ਸੰਸਾਰ ਦੇ ਉੱਤੇ ਦੁਨੀਆ ਦੇ ਲੋਕ, ਧਰਮੀ ਲੋਕ ਬਹੁਤ ਪਰੇਸ਼ਾਨ ਹੋ ਜਾਂਦੇ ਹਨ, ਦੁਖੀ ਹੋ ਜਾਂਦੇ ਹਨ। ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ। ਜਦੋਂ ਰਾਜੇ ਕਸਾਈਆਂ ਦਾ ਰੂਪ ਧਾਰਨ ਕਰਨ ਜਾਂਦੇ ਹਨ, ਗਰੀਬਾਂ ਮਜਬੂਲਾਂ ਨੂੰ ਲਤਾੜਿਆ ਜਾ ਰਿਹਾ ਹੁੰਦਾ ਹੈ। ਆਪਸ ਵਿੱਚ ਜਾਤ ਪਾਤ, ਜ਼ੁਲਮ, ਅਤਿਆਚਾਰ, ਖੁਦਗਰਜੀ, ਈਰਖਾ ਬਖੀਲੀ ਦੇ ਵਿੱਚ ਸੰਸਾਰ ਦੇ ਲੋਕ ਫਸ ਜਾਂਦੇ ਹਨ। ਤਾਂ ਫਿਰ ਇਹ ਸੰਸਾਰ ਤੋਂ ਜਿਹੜਾ ਧਰਮ ਹੈ ਉਹ ਉੱਡ ਜਾਂਦਾ ਹੈ। ਜਾ ਕੇ ਫਿਰ ਪਰਮਾਤਮਾ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਬੇਨਤੀ ਕਰਦਾ ਹੈ ਕਿ ਹੇ ਪਰਮਾਤਮਾ, ਤੁਸੀਂ ਸੰਸਾਰ ਦੇ ਵਿੱਚ ਜਾ ਕੇ ਐਸੀ ਸ਼ਾਂਤੀ ਠੰਡ ਵਰਤਾਓ ਤਾਂ ਕਿ ਮੇਰਾ ਉੱਥੇ ਵਸਾਵਾ ਹੋ ਸਕੇ। ਸੋ ਇਸ ਤਰ੍ਹਾਂ ਇਸੇ ਦਾ ਹੀ ਉਦੋਂ ਵਾਤਾਵਰਨ ਸੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਸਤਿਗੁਰੂ ਆਪਣੀ ਬਾਣੀ ਵਿੱਚ ਆਪ ਹੀ ਲਿਖਦੇ ਹਨ, ਜਿਹੜੇ ਹੋਰ ਅਵਤਾਰਾਂ ਨੇ ਕੋਈ ਅਵਤਾਰ ਧਾਰ ਕੇ ਆਏ, ਇੱਥੇ ਕਾਰਨਾਮੇ ਕੀਤੇ, ਉਹਨਾਂ ਦੀ ਹਿਸਟਰੀ, ਇਤਿਹਾਸ ਕਿੰਨੇ ਕਿੰਨੇ ਸੈਂਕੜੇ, ਕਿੰਨੇ ਕਿੰਨੇ ਹਜ਼ਾਰ ਸਾਲ ਬਾਅਦ ਲਿਖੀ ਗਈ ਹੈ। ਉਹਦੇ ਵਿੱਚ ਫਰਕ ਵੀ ਪੈ ਸਕਦਾ ਹੈ, ਪਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਕਥਾ ਆਪ ਦੱਸ ਰਹੇ ਹਨ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਹੋਇਆਨੋ। ਕਹਿੰਦੇ ਅਸੀਂ ਆਪਣੀ ਕਥਾ ਆਪ ਦੱਸਦੇ ਹਾਂ, ਜਿਵੇਂ ਅਸੀਂ ਤਪ ਕਰ ਰਹੇ ਸੀ ਅਤੇ ਇੱਥੇ ਸੰਸਾਰ ਦੇ ਉੱਤੇ ਆਉਣਾ ਹੋਇਆ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤੇ ਨਾਮ ਕਹਾਵਾ, ਪੰਡ ਰਾਜ ਜੋ ਜੋਗ ਕਮਾਵਾ। ਤਹ ਹਮ ਅਧਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਕਹਿੰਦੇ ਅਸੀਂ ਉੱਥੇ ਬਹੁਤ ਜ਼ਿਆਦਾ ਤਪੱਸਿਆ ਕੀਤੀ। ਸਤਿਗੁਰਾਂ ਦਾ ਪਿਛਲੇ ਜਨਮ ਦੇ ਵਿੱਚ ਨਾਂ ਸੀ ਦੁਸ਼ਟ ਦਮਨ।
ਦੁਸ਼ਟ ਦਮਨ ਇਸ ਕਰਕੇ ਪਿਆ ਸੀ, ਸਤਯੁਗ ਦੇ ਵਿੱਚ ਦੇਵਤਿਆਂ ਦੀ ਅਤੇ ਰਾਖਸ਼ਾਂ ਵਿੱਚ ਆਪਸ ਵਿੱਚ ਲੜਾਈ ਹੋ ਗਈ, ਜੰਗ ਹੋ ਗਿਆ। ਜਦੋਂ ਦੇਵਤੇ ਜ਼ਿਆਦੇ ਹੋ ਗਏ ਅਤੇ ਰਾਖਸ਼ਾਂ ਨੂੰ ਦੇਵਤੇ ਘਟ ਗਏ ਅਤੇ ਰਾਖਸ਼ਾਂ ਦੀ ਗਿਣਤੀ ਵੱਧ ਗਈ, ਰਾਖਸ਼ ਦੇਵਤਿਆਂ ਨੂੰ ਮਾਰੀ ਜਾਂਦੇ ਹੈ। ਅਤੇ ਉਸ ਵੇਲੇ ਇਤਿਹਾਸ ਲੰਬਾ ਦਾ ਸ਼ਾਰਟਕਟ ਹੀ ਕਰਦਾ ਹੈ। ਉਸ ਵੇਲੇ ਇੱਕ ਰਿਸ਼ੀ ਬੈਠਾ ਸੀ, ਉਸ ਨੇ ਆਪਣਾ ਮਿਰਗਾਨ ਝਾੜਿਆ, ਉਹਦੇ ਵਿੱਚੋਂ ਸਰਬਲੋਹ ਦਾ ਸਰੀਰ ਪੈਦਾ ਹੋਇਆ। ਉਸ ਸਰਬਲੋਹ ਦੇ ਸਰੀਰ ਨੇ ਸਾਰੇ ਰਾਖਸ਼ ਮਾਰ ਦਿੱਤੇ, ਖਤਮ ਕਰ ਦਿੱਤੇ ਅਤੇ ਰਾਜ ਦੇਵਤਿਆਂ ਨੂੰ ਦੇ ਦਿੱਤਾ। ਫਿਰ ਉਹ ਸਰਬਲੋਹ ਦਾ ਜਿਹੜਾ ਸਰੀਰ ਸੀ ਉਹ ਆ ਕੇ ਜਿੱਥੇ ਹੇਮਕੁੰਡ ਪਰਬਤ ਹੈ, ਇੱਥੇ ਇੱਕੋ ਚੋਟੀ ਸੀ। ਜਿਸ ਤਰ੍ਹਾਂ ਆਪਾਂ ਕੋਈ ਗਾਰੇ ਦੇ ਵਿੱਚ ਮੁੱਕੀ ਮਾਰੀਏ, ਗਾਰਾ ਸਾਈਡਾਂ 'ਤੇ ਖਿੱਲਰ ਜਾਂਦਾ, ਇਸੇ ਤਰ੍ਹਾਂ ਹੀ ਉਹ ਸਰਬਲੋਹ ਦੇ ਸਰੀਰ ਨੇ ਆਪਣੀ ਕੂਹਣੀ ਮਾਰੀ, ਉਹ ਜਿਹੜਾ ਪਹਾੜ ਸੀ ਇੱਕ ਚੋਟੀ ਸੀ, ਉਹਦੀਆਂ 7 ਚੋਟੀਆਂ ਖਿੱਲਰ ਕੇ ਬਣ ਗਈਆਂ ਤੇ ਆਪ ਚੌਂਕੜਾ ਮਾਰ ਕੇ ਬੈਠ ਗਏ ਸਤਯੁਗ ਦੇ ਵਿੱਚ। ਤ੍ਰੇਤਾ ਯੁੱਗ ਸਾਰਾ ਲੰਘ ਗਿਆ, ਦੁਆਪਰ ਯੁੱਗ ਸਾਰਾ ਲੰਘ ਗਿਆ, ਕਲਯੁਗ ਦਾ ਯੁੱਗ ਚੱਲ ਰਿਹਾ ਸੀ। ਇੱਥੇ ਫਿਰ ਮਾਤ ਲੋਕ ਦੇ ਵਿੱਚ ਹਿੰਦੁਸਤਾਨ ਭਾਰਤ ਦੇ ਵਿੱਚ ਔਰੰਗਜ਼ੇਬ ਜਿਹੜਾ ਬੜਾ ਜ਼ੁਲਮ ਕਰ ਰਿਹਾ ਸੀ, ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ, ਉਹਨਾਂ ਦੇ ਮੰਦਰ ਢਾਹ ਕੇ ਮਸਜਿਦਾਂ ਉਸਾਰ ਰਿਹਾ ਸੀ। ਹਿੰਦੂਆਂ 'ਤੇ ਬੜੇ ਜ਼ਿਆਦਾ ਸਖਤ ਹੁਕਮ ਕੀਤੇ ਹੋਏ ਸਨ, ਕੋਈ ਹਿੰਦੂ ਕੋਈ ਟੱਲੀ ਨਹੀਂ ਵਜਾ ਸਕਦਾ, ਕੋਈ ਘੋੜੇ 'ਤੇ ਨਹੀਂ ਚੜ੍ਹ ਸਕਦਾ, ਕੋਈ ਸਾਜ਼ ਨਹੀਂ ਵਜਾ ਸਕਦਾ, ਬੇਅੰਤ ਇਸ ਤਰ੍ਹਾਂ ਪਾਬੰਦੀਆਂ ਲਾਈਆਂ ਹੋਈਆਂ ਸਨ। ਉਸ ਵੇਲੇ ਫਿਰ ਪਰਮਾਤਮਾ ਨੇ ਜਦੋਂ ਸਾਰੇ ਦੇਵੀ ਦੇਵਤਿਆਂ ਨੂੰ, ਪੀਰ ਪੈਗੰਬਰਾਂ ਨੂੰ ਕਿਹਾ ਕਿਸੇ ਨੇ ਧਾ ਨਾ ਧਰੀ, ਫਿਰ ਸਤਿਗੁਰਾਂ ਨੇ, ਅਕਾਲ ਪੁਰਖ ਨੇ ਦੁਸ਼ਟ ਦਮਨ ਦੇ ਰੂਪ ਵਿੱਚ ਦਸਵੇਂ ਪਾਤਸ਼ਾਹ ਪਿਛਲੇ ਜਨਮ ਵਿੱਚ ਬੈਠੇ ਹੈ, ਉੱਥੇ ਫਿਰ ਅਕਾਲ ਪੁਰਖ ਨੇ ਹੁਕਮ ਕੀਤਾ, ਬੁਲਾਇਆ ਆਪਣੇ ਕੋਲ, ਕਹਿੰਦੇ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਉਸ ਤੋਂ ਬਾਅਦ ਸਤਿਗੁਰੂ ਕਹਿੰਦੇ ਨੇ ਤਾਤ ਮਾਤ ਮੁਰਖ ਹਲਕ ਅਲਾਦਾ, ਬਹੁ ਵਿਧ ਜੋਗ ਸਾਧਨਾ ਸਾਧਾ। ਮੇਰੇ ਮਾਤਾ ਪਿਤਾ ਨੇ ਵੀ ਬਹੁਤ ਤਪੱਸਿਆ ਕੀਤੀ, ਬੜੇ ਜੋਗ ਸਾਧਨਾ ਸਾਧੀ। ਤਿਨ ਜੋ ਕਰੀ ਅਲਹ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਫਿਰ ਜਦੋਂ ਉਹਨਾਂ ਨੇ ਪਰਮਾਤਮਾ ਦੀ ਆਰਾਧਨਾ ਕੀਤੀ, ਫਿਰ ਪਰਮਾਤਮਾ ਖੁਸ਼ ਹੋਇਆ ਹੈ। ਚਿਤ ਨਾ ਭਇਓ ਹਵਨੋ ਆਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਨੂੰ। ਕਹਿੰਦੇ ਸਾਡਾ ਦਿਲ ਨਹੀਂ ਸੀ ਕਰਦਾ, ਚਿੱਤ ਨਹੀਂ ਸੀ ਕਰਦਾ ਆਉਣ ਨੂੰ, ਪਰਮਾਤਮਾ ਦੇ ਨਾਲ ਇੱਕਮਿਕ ਹੋਏ ਬੈਠੇ ਸੀ, ਸੁਰਤੀ ਜੁੜੀ ਹੋਈ ਸੀ, ਪਰ ਪਰਮਾਤਮਾ ਨੇ ਸਾਨੂੰ ਬੁਲਾਇਆ, ਕਹਿਣ ਲੱਗੇ ਤੁਸੀਂ ਜਾ ਕੇ ਇਸ ਸੰਸਾਰ ਦੇ ਉੱਤੇ ਜ਼ੁਲਮ ਦਾ ਨਾਸ਼ ਕਰੋ ਅਤੇ ਸੰਤਾਂ ਮਹਾਂਪੁਰਖਾਂ ਦੀ ਰੱਖਿਆ ਕਰੋ ਅਤੇ ਸੱਚ ਦਾ ਧਰਮ ਚਲਾਓ। ਸਤਿਗੁਰੂ ਕਹਿਣ ਲੱਗੇ ਅਸੀਂ ਫਿਰ ਹੱਥ ਬੰਨ੍ਹ ਕੇ ਅਰਦਾਸ ਕੀਤੀ, ਠਾੜ ਭਇਓ ਮੈਂ ਜੋਰ ਕਰ, ਖੜਾ ਹੋ ਕੇ ਹੱਥ ਜੋੜ ਕੇ, ਠਾੜ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਏ। ਕਹਿੰਦੇ ਪੰਥ ਇਹ ਤਾਂ ਚੱਲੂਗਾ, ਤਾਂ ਇਹ ਸਾਰੀ ਦੁਨੀਆ ਤੇ ਠੰਡ ਵਰਤੂ, ਜ਼ੁਲਮ ਦਾ ਨਾਸ ਹੋਊਗਾ, ਜੇ ਤੁਸੀਂ ਆਪ ਕਿਰਪਾ ਰੱਖੋਗੇ, ਆਪ ਸਿਰ ਤੇ ਹੱਥ ਰੱਖੋਗੇ।
ਤੇ ਅਕਾਲ ਪੁਰਖ ਕਹਿਣ ਲੱਗਾ, ਮੈਂ ਆਪਣਾ ਸਤ ਤੁਝੇ ਨਿਵਾਜਾ, ਪੰਥ ਪਰਚਰ ਕਰ ਬੇਕੋ ਸਾਜਾ, ਮੈਂ ਆਪਣਾ ਪੁੱਤਰ ਬਣਾ ਕੇ ਤੈਨੂੰ ਭੇਜ ਰਿਹਾ ਹਾਂ। ਤੇ ਸਤਿਗੁਰਾਂ ਨੇ ਫਿਰ ਬਖਸ਼ਿਸ਼ ਕੀਤੀ, ਆ ਕੇ ਅਵਤਾਰ ਧਾਰਨ ਕੀਤਾ ਪਟਨਾ ਸਾਹਿਬ ਦੇ ਵਿੱਚ। ਪਟਨਾ ਸਾਹਿਬ ਤਾਂ ਅਵਤਾਰ ਧਾਰਨ ਕੀਤਾ, ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਪਹਿਲਾ ਨਾਮ ਸੀ ਪਾਟਲੀ ਪੁੱਤਰ, ਉੱਥੇ ਜਦੋਂ ਗਏ ਜੌਹਰੀ ਸਾਲਸ ਰਾਏ ਦੇ ਕੋਲੇ ਬੜੇ ਬਚਨ ਚੱਲੇ, ਬੜਾ ਸ਼ਰਧਾਲੂ ਬਣ ਗਿਆ ਤੇ ਬੇਨਤੀ ਕੀਤੀ, ਮਹਾਰਾਜ ਕਿਤੇ ਜਾਓ ਨਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਸਾਨੂੰ ਇੱਕ ਥਾਂ ਰਹਿਣ ਦਾ ਹੁਕਮ ਨਹੀਂ, ਬੜੀ ਦੁਨੀਆ ਤੜਫ ਰਹੀ ਹੈ, ਸਾਰੀ ਦੁਨੀਆ ਤੇ ਠੰਡ ਵਰਤਾਉਣੀ ਹੈ, ਧਰਮ ਦਾ ਪ੍ਰਚਾਰ ਕਰਨਾ ਹੈ। ਜਦੋਂ ਬਹੁਤ ਬੇਨਤੀਆਂ ਕੀਤੀਆਂ, ਸਤਿਗੁਰੂ ਕਹਿਣ ਲੱਗੇ, ਅਸੀਂ ਦਸਵੇਂ ਜਾਮੇ ਵਿੱਚ ਆਵਾਂਗੇ, ਤੂੰ ਆਪਣੇ ਘਰ ਇੱਥੇ ਸਰਾਂ ਬਣਾ, ਉੱਥੇ ਯਾਤਰੀਆਂ ਨੂੰ ਨਿਵਾਸ ਦੇ ਅਤੇ ਲੰਗਰ ਚਲਾ, ਅਸੀਂ ਦਸਵੇਂ ਜਾਮੇ ਵਿੱਚ ਆਵਾਂਗੇ। ਤਾਂ ਫਿਰ ਸਤਿਗੁਰਾਂ ਨੇ ਉੱਥੇ ਫਿਰ ਪਟਨਾ ਸਾਹਿਬ ਵਿਖੇ ਅਵਤਾਰ ਧਾਰਨ ਕੀਤਾ। ਸਤਿਗੁਰੂ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ, ਮੁਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਬੈਣੀ ਭਏ, ਪੁੰਨ ਦਾਨ ਦਿਨ ਕਰਤ ਬਤਏ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਅਸੀਂ ਫਿਰ ਉੱਥੇ ਮਾਤਾ ਪਿਤਾ ਨੇ ਇਲਾਹਾਬਾਦ ਜਾ ਕੇ, ਜਿੱਥੇ ਬਹੁਤ ਵੱਡਾ ਤੀਰਥ ਹੈ, ਤ੍ਰਿਬੈਣੀ ਇਕੱਠੀ ਹੁੰਦੀ ਹੈ, ਗੰਗਾ ਜਮਨਾ ਸਰਸਵਤੀ, ਉੱਥੇ ਤੀਰਥ ਉੱਤੇ ਬਹੁਤ ਜ਼ਿਆਦਾ ਜਪ ਤਪ ਕੀਤਾ, ਪੁੰਨਦਾਨ ਕੀਤਾ, ਫਿਰ ਉੱਥੇ ਸਾਡਾ ਪ੍ਰਕਾਸ਼ ਹੋਇਆ, ਸਤਿਗੁਰੂ ਬਚਨ ਕਰਦੇ ਆ। ਸੋ ਸਤਿਗੁਰਾਂ ਨੇ ਸੰਨ 1666 ਐਤਵਾਰ ਅੰਮ੍ਰਿਤ ਵੇਲੇ 3 ਵਜੇ ਪੋਹ ਸੁਦੀ ਸੱਤਵੀਂ ਨੂੰ ਅਵਤਾਰ ਧਾਰਨ ਕੀਤਾ। ਆਪ ਜੀ ਨੇ ਬਹੁਤ ਸੰਖੇਪ ਸ਼ਬਦਾਂ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਗਿਆਨੀ ਰਿਸ਼ਪਾਲ ਸਿੰਘ ਜੀ ਖਾਲਸਾ ਜੀ ਤੋਂ ਸਰਵਣ ਕੀਤਾ ਹੈ। ਜਦੋਂ ਅਵਤਾਰ ਧਾਰਨ ਕੀਤਾ, ਬੜਾ ਪ੍ਰਕਾਸ਼ ਹੋਇਆ। ਜਿਹੜਾ ਭੀਖਨ ਸ਼ਾਹ ਪੀਰ ਫਕੀਰ ਸੀ, ਬੜਾ ਪਹੁੰਚਿਆ ਹੋਇਆ ਫਕੀਰ ਸੀ, ਜਿਹੜਾ ਪਰਮਾਤਮਾ ਦੇ ਨਾਲ ਇੱਕਮਿਕ ਹੋਇਆ ਸੀ, ਜਦੋਂ ਉਹ ਨਮਾਜ਼ਾਂ ਪੜ੍ਹਦਾ ਸੀ ਮੱਕੇ ਵੱਲ ਨੂੰ ਮੁਖ ਕਰਕੇ, ਜਦੋਂ ਅਵਤਾਰ ਧਾਰਨ ਕੀਤਾ ਸਤਿਗੁਰਾਂ ਨੇ, ਉਦੋਂ ਫਿਰ ਮੱਕੇ ਵੱਲ ਪਿੱਠ ਅਤੇ ਪਟਨਾ ਸਾਹਿਬ ਵੱਲ ਮੁਖ ਕਰਕੇ ਜਦੋਂ ਅੰਮ੍ਰਿਤ ਵੇਲੇ ਅਰਦਾਸਾਂ ਕਰਦਾ ਹੈ, ਅੱਖਾਂ 'ਚੋਂ ਜਲ ਚੱਲ ਰਿਹਾ ਹੈ, ਨਮਾਜ਼ਾਂ ਪੜ੍ਹ ਰਿਹਾ ਹੈ। ਸੇਵਕਾਂ ਨੇ ਦੇਖਿਆ, ਮੁਰੀਦਾਂ ਨੇ, ਮਹਾਰਾਜ ਇਹ ਕੀ ਕੌਤਕ ਹੈ, ਸਾਰੀ ਉਮਰ ਤੁਸੀਂ ਮੱਕੇ ਵੱਲ ਆਪ ਨਮਾਜ਼ਾਂ ਪੜ੍ਹਦੇ ਹੋ, ਸਾਨੂੰ ਉਧਰ ਪ੍ਰੇਰਦੇ ਹੋ, ਮੱਕਾ ਪਰਮਾਤਮਾ ਅੱਲਾਹ ਤਾਲਾ ਇੱਧਰ ਰਹਿੰਦਾ ਹੈ, ਅੱਜ ਤੁਸੀਂ ਉਧਰ ਪਿੱਠ ਕੀਤੀ ਹੋਈ ਹੈ। ਭੀਖਨ ਸ਼ਾਹ ਕਹਿਣ ਲੱਗਾ, ਮੁਰੀਦੋ, ਅੱਜ ਜਿਹੜਾ ਅੱਲਾਹ ਤਾਲਾ ਮੱਕੇ ਵਾਲਾ ਹੈ ਉਹ ਅੱਜ ਪੂਰਬ ਦੇ ਵਾਲੇ ਪਾਸੇ ਇੱਧਰ ਆ ਗਿਆ ਹੈ। ਤਾਂ ਅਸੀਂ ਉਹਨਾਂ ਨੂੰ ਜਿਹੜਾ ਅੱਲਾਹ ਤਾਲਾ ਹੈ ਉਹ ਕਿਸੇ ਮਕਾਨਾਂ ਵਿੱਚ ਨਹੀਂ ਰਹਿੰਦਾ, ਅੱਜ ਉਹੀ ਅੱਲਾਹ ਤਾਲਾ ਪੂਰਬ ਵਾਲੇ ਪਾਸੇ ਆ ਗਿਆ। ਕਹਿੰਦੇ ਜੀ ਸਾਨੂੰ ਫਿਰ ਦਰਸ਼ਨ ਕਰਵਾਓ। ਫਿਰ ਉੱਥੋਂ ਕਰਨਾਲ ਦੇ ਕੋਲੇ ਠਿਸਕਾ ਪਿੰਡ ਹੈ, ਉੱਥੋਂ ਚੱਲਿਆ ਭੀਖਨ ਸ਼ਾਹ ਪੀਰ ਮੁਰੀਦਾਂ ਨੂੰ ਨਾਲ ਲੈ ਕੇ, ਇੱਕ ਮਹੀਨਾ ਲੱਗ ਗਿਆ ਪਹੁੰਚਣ ਨੂੰ। ਪਟਨਾ ਸਾਹਿਬ ਪਹੁੰਚੇ, ਉੱਥੇ ਜਾ ਕੇ ਆਪ ਜੀ ਨੇ ਸੁਣਿਆ, ਦਰਸ਼ਨ ਕਰਨ ਵਾਸਤੇ ਬੇਨਤੀਆਂ ਕੀਤੀਆਂ। ਉਦੋਂ ਬੜਾ ਟੂਣੇ ਟਾਮਣਾ ਦਾ ਸਤਿਗੁਰਾਂ ਦਾ ਅਵਤਾਰ ਜਿਹੜਾ ਹੋਇਆ ਸੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਹੈਗਾ 1621 ਸੰਨ ਦਾ ਈਸਵੀ ਦਾ, ਅਤੇ 1632 ਸੰਨ ਦੇ ਵਿੱਚ ਸਤਿਗੁਰਾਂ ਦੀ ਸ਼ਾਦੀ ਹੋਈ ਕਰਤਾਰਪੁਰ ਸਾਹਿਬ ਵਿਖੇ।
1632 ਤੋਂ ਲੈ ਕੇ 1664 ਤੱਕ, 66 ਤੱਕ, 34 ਸਾਲ ਬਾਅਦ ਸਤਿਗੁਰਾਂ ਦਾ ਅਵਤਾਰ ਹੋਇਆ ਸੀ। ਬੜਾ ਪੁੰਨਦਾਨ ਜਪ ਤਪ ਕੀਤਾ। ਮਾਤਾ ਨਾਨਕੀ ਨੇ ਬੇਨਤੀਆਂ ਕੀਤੀਆਂ ਸਤਿਗੁਰਾਂ ਅੱਗੇ ਕਿ ਪੁੱਤਰ, ਅਸੀਂ ਗਾਹਾਂ ਆਪਣੇ ਪੋਤਰੇ ਦਾ ਮੁਖ ਨਹੀਂ ਦੇਖਿਆ, ਕਿਰਪਾ ਕਰੋ। ਫਿਰ ਉੱਥੇ ਜਦੋਂ ਪੁੰਨਦਾਨ ਜਪ ਤਪ ਕੀਤੇ ਤਾਂ ਸਤਿਗੁਰਾਂ ਦਾ ਅਵਤਾਰ ਹੋਇਆ। 34 ਸਾਲ ਬਾਅਦ ਸਤਿਗੁਰਾਂ ਨੇ ਅਵਤਾਰ ਧਾਰਨ ਕੀਤਾ। ਤੇ ਇਹਨਾਂ ਪਰਿਵਾਰ ਦੇ ਵਿੱਚ ਇਹ ਸੀਗਾ ਡਰ ਭੈ ਸੀ, ਕੋਈ ਧਾਗੇ ਤਵੀਤ ਟੂਣਾ ਟਾਮਣ ਕਰਕੇ ਕੋਈ ਹੋਰ ਨਾ ਨੁਕਸਾਨ ਕਰ ਦੇਵੇ। ਜਦੋਂ ਬਹੁਤ ਬੇਨਤੀਆਂ ਕੀਤੀਆਂ, ਕਹਿੰਦੇ ਜੀ ਜਿੰਨਾ ਚਿਰ ਇਹਨਾਂ ਦੇ ਪਿਤਾ ਜੀ ਨਾ ਆ ਕੇ ਬੱਚੇ ਨੂੰ ਆਸ਼ੀਰਵਾਦ ਦੇਣਗੇ, ਦਰਸ਼ਨ ਕਰਨਗੇ, ਓਨਾ ਚਿਰ ਦਰਸ਼ਨ ਨਹੀਂ ਕਰਵਾ ਸਕਦੇ। ਜਦੋਂ ਉਹਨਾਂ ਪੀਰ ਦੀ ਸ਼ਰਧਾ ਦੇਖੀ ਕਿ ਕਹਿੰਦੇ ਜੀ ਜੋ ਕੁਛ ਖਾਣਾ ਪੀਣਾ ਜੋ ਕੁਛ ਮਰਜ਼ੀ ਤੁਸੀਂ, ਕਹਿੰਦੇ ਨਹੀਂ ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਤਾਂ ਅੱਲਾਹ ਤਾਲਾ ਦੇ ਦਰਸ਼ਨ ਕਰਨ ਵਾਸਤੇ ਹੀ ਆਏ ਹਾਂ। ਤਾਂ ਦਰਸ਼ਨ ਕਰਵਾਏ, ਨਿਹਾਲ ਹੋ ਗਿਆ। ਫੁਰਨਾ ਸੀਗਾ ਵੀ ਇਹ ਹਿੰਦੂਆਂ ਦਾ ਪੱਖ ਕਰਨਗੇ ਕਿ ਮੁਸਲਮਾਨਾਂ ਦਾ ਪੱਖ ਕਰਨਗੇ। ਬਹੁਤ ਸਦੀਆਂ ਤੋਂ ਲੈ ਕੇ ਇਹ ਰੌਲਾ ਚੱਲ ਰਿਹਾ ਸੀ ਤੇ ਅੱਜ ਵੀ ਰੌਲਾ ਉਹ ਚੱਲ ਰਿਹਾ ਸੀ ਔਰੰਗਜ਼ੇਬ ਵੇਲੇ। ਤਾਂ ਸਤਿਗੁਰਾਂ ਦੇ ਸਾਹਮਣੇ ਜਦੋਂ ਦੋਹੇ ਕੁੱਜੀਆਂ ਕੀਤੀਆਂ, ਸਤਿਗੁਰਾਂ ਨੇ ਦੋਹੇ ਹੱਥ ਰੱਖਤੇ ਕਿ ਅਸੀਂ ਜ਼ੁਲਮ ਦਾ ਨਾਸ਼ ਕਰਨ ਵਾਸਤੇ ਆਏ ਹਾਂ, ਅਸੀਂ ਕਿਸੇ ਦਾ ਪੱਖ ਨਹੀਂ, ਸਾਨੂੰ ਸਾਰੇ ਪਿਆਰੇ ਆ, ਇੱਕ ਕਰਨ ਵਾਸਤੇ ਆਏ ਹਾਂ। ਸੋ ਇਸ ਤਰ੍ਹਾਂ ਉਹਨਾਂ ਦੀ ਵੀ ਭਾਵਨਾ ਪੂਰੀ ਕੀਤੀ ਸਤਿਗੁਰਾਂ ਨੇ। ਜੋ ਉੱਥੇ ਕੌਤਕ ਕੀਤੇ ਉਹ ਵੀ ਆਪਣੇ ਸਰਵਣ ਕੀਤੇ ਹੈ। ਕਿਉਂ ਜਿਹੜੇ ਅਵਤਾਰ ਆਉਂਦੇ ਹਨ ਇਸ ਸੰਸਾਰ ਦੇ ਉੱਤੇ ਧਾਰਨ ਆ ਕੇ, ਉਹਨਾਂ ਵਾਸਤੇ ਜਿੰਨੀ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਹੈ ਸਭ ਉਹਨਾਂ ਨੂੰ ਇੱਕ ਹੁੰਦੇ ਨੇ। ਜਿਹੜੇ ਪਰਮਾਤਮਾ ਦੇ ਨਾਂ ਰੱਖੇ ਨੇ ਜਾਂ ਜਾਤੀਆਂ ਧਰਮ ਵੰਡ ਕੀਤੀ ਹੈ, ਉਹ ਤਾਂ ਇੱਥੋਂ ਦੇ ਲੋਕਾਂ ਨੇ ਕੀਤੀ ਹੈ। ਪਰ ਜਿਹੜਾ ਸੱਚੇ ਦਿਲੋਂ ਪਰਮਾਤਮਾ ਨੂੰ ਯਾਦ ਕਰਦਾ ਹੈ, ਚਾਹੇ ਉਹ ਸ਼ਿਵਦੱਤ ਸੀ, ਚਾਹੇ ਮੈਣੀ ਰਾਣੀ ਸੀ, ਜਾਂ ਕੋਈ ਵੀ ਸੀ, ਭੀਖਣ ਸ਼ਾਹ ਸੀ, ਪਰ ਜਿਹੜੇ ਆਪ ਅਵਤਾਰ ਆਉਂਦੇ ਨੇ ਉਹਨਾਂ ਵਾਸਤੇ ਜਿਹੜੇ ਸ਼ਰਧਾ ਭਾਵਨਾ ਦੇ ਨਾਲ ਆਪਣੇ ਇਸ਼ਟ ਨੂੰ ਭਾਵਨਾ ਨੂੰ ਕਰਕੇ ਮੰਨਦੇ ਨੇ, ਅਰਾਧਦੇ ਨੇ, ਚਿੰਤਨ ਕਰਦੇ ਨੇ, ਉਹਨਾਂ ਨੂੰ ਸਾਰੇ ਪਿਆਰੇ ਹੈ। ਸੋ ਇਸ ਤਰ੍ਹਾਂ ਸਾਰਿਆਂ ਦੀ ਰੱਖਿਆ ਕਰਨ ਵਾਸਤੇ ਸਤਿਗੁਰਾਂ ਨੇ ਆਪਣੀ ਬਾਣੀ ਵਿੱਚ ਆਪ ਦੱਸਿਆ ਕਿ ਸੰਸਾਰ ਤੇ ਸਾਡਾ ਆਉਣਾ ਕਿਵੇਂ ਹੋਇਆ, ਅਸੀਂ ਕੀ ਕਰਨ ਵਾਸਤੇ ਆਏ ਹਾਂ। ਹਮ ਇਹ ਕਾਜ ਜਗਤ ਮੁਆਏ, ਧਰਮ ਹੇਤ ਗੁਰਦੇਵ ਪਠਾਏ। ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ। ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਕਹਿੰਦੇ ਅਸੀਂ ਤਿੰਨ ਕੰਮ ਕਰਨ ਵਾਸਤੇ ਆਏ ਹਾਂ, ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ, ਸੰਤਾਂ ਮਹਾਂਪੁਰਖਾਂ ਭਗਤਾਂ ਦੀ ਰੱਖਿਆ ਕਰਨ ਵਾਸਤੇ ਅਤੇ ਧਰਮ ਚਲਾਉਣ ਵਾਸਤੇ ਆਏ ਹਾਂ। ਸੋ ਉਹ ਸਤਿਗੁਰਾਂ ਨੇ ਫਿਰ ਬਖਸ਼ਿਸ਼ ਕੀਤੀ। ਜਿਵੇਂ ਸਤਿਗੁਰਾਂ ਦੇ ਕਿੱਡੇ ਕਿੱਡੇ ਜੰਗ ਯੁੱਧ ਹੋਏ ਅਤੇ ਕਿੰਨੇ ਘੇਰੇ ਪੈ ਗਏ, ਕਿੰਨਾ ਕੁਛ ਹੋਇਆ, ਪਰ ਸਤਿਗੁਰੂ ਆਪਣੀ ਬਾਣੀ ਵਿੱਚ ਦੱਸਦਾ, ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਸਤਿਗੁਰਾਂ ਨੇ ਇਹ ਕਿੱਡੀ ਵੱਡੀ ਰਚਨਾ, ਕਿੱਡੇ ਵੱਡੀ ਖਿਆਲ ਦਿੱਤਾ ਆਪਣਾ। ਜਿਹੜਾ ਬੰਦਾ ਤਮਾਸ਼ਾ ਦੇਖਦਾ ਹੈ, ਉਹਨੂੰ ਪਤਾ ਹੁੰਦਾ ਇਹ ਤਮਾਸ਼ਾ ਤਾਂ ਇਹ ਬਿਨਸਨਹਾਰ ਆ, ਇਹ ਜੇ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾ ਹੈ, ਇਹ ਤਾਂ ਇੱਕ ਤਮਾਸ਼ਾ ਹੈ। ਜਿਹੜਾ ਬੰਦਾ ਤਮਾਸ਼ਾ ਦੇਖਦਾ ਉਹਦੇ ਮਨ ਤੇ ਨਾ ਕੋਈ ਹਰਖ ਹੁੰਦਾ, ਨਾ ਕੋਈ ਸੋਗ ਹੁੰਦਾ, ਨਾ ਕੋਈ ਗਮੀ ਹੁੰਦੀ ਆ, ਨਾ ਕੋਈ ਖੁਸ਼ੀ ਹੁੰਦੀ ਆ। ਤਮਾਸ਼ਾ ਉਹ ਖਤਮ ਹੋ ਜਾਣਾ ਹੁੰਦਾ। ਇਸ ਤਰ੍ਹਾਂ ਸਤਿਗੁਰੂ ਕਹਿੰਦੇ ਅਸੀਂ ਤਾਂ ਤਮਾਸ਼ਾ ਦੇਖਣਾ ਆ ਦੁਨੀਆ ਦਾ। ਸਤਿਗੁਰਾਂ ਦੇ ਇਸ ਕਰਕੇ ਮਨ ਦੇ ਵਿੱਚ ਨਾ ਕੋਈ ਦੁੱਖ ਸੀ, ਨਾ ਕੋਈ ਖੁਸ਼ੀ, ਨਾ ਕੋਈ ਗਮੀ, ਆਪਣੇ ਆਨੰਦ ਵਿੱਚ। ਨਾ ਹੀ ਜਿਹੜਾ ਪਰਮ ਪੁਰਖ ਦਾ ਦਾਸ ਆ, ਜਿਹੜਾ ਪਰਮਾਤਮਾ ਦਾ ਪੁੱਤਰ ਹੈ, ਜਿਹਨੂੰ ਪਰਮਾਤਮਾ ਨੇ ਆਪਣਾ ਪੁੱਤਰ ਬਣਾ ਕੇ ਭੇਜਿਆ, ਉਹਨੂੰ ਕੋਈ ਕਿਸ ਤਰ੍ਹਾਂ ਉਹਦਾ ਨੁਕਸਾਨ ਕਰ ਸਕਦਾ ਹੈ, ਨਾ ਕੋਈ ਉਹਨੂੰ ਗ੍ਰਿਫਤਾਰ ਕਰ ਸਕਦਾ, ਨਾ ਕੋਈ ਉਹਨੂੰ ਮਾਰ ਸਕਦਾ ਹੈ। ਇਸੇ ਕਰਕੇ ਸਤਿਗੁਰਾਂ 10-10 ਲੱਖ ਦੇ ਘੇਰਿਆਂ ਦੇ ਵਿੱਚੋਂ ਉਹ ਨਿਕਲੇ ਆ। ਕਿਉਂ? ਜਿਹੜੇ ਦੁਨੀਆ ਦੇ ਲੋਕ ਆ ਉਹਨਾਂ ਦੀ ਆਪਣੀ ਮੱਤ ਹੁੰਦੀ ਹੈ, ਜਿਹੜਾ ਪਰਮਾਤਮਾ ਹੈ ਹੀ, ਜਿੰਨੀ ਵੱਡੀ ਸ਼ਕਤੀ ਪਰਮਾਤਮਾ ਦੇ ਵਿੱਚ ਹੈ, ਓਡੀ ਵੱਡੀ ਸ਼ਕਤੀ ਪਰਮਾਤਮਾ ਦੇ ਪੁੱਤਰਾਂ ਵਿੱਚ ਹੁੰਦੀ ਹੈ। ਤੇ ਦੁਨਿਆਵੀ ਲੋਕ ਕਿੱਥੇ ਉਹਨਾਂ ਤੇ ਕਬਜ਼ਾ ਕਰ ਸਕਦੇ ਆ, ਕਿੱਥੇ ਉਹਨਾਂ ਨੂੰ ਘੇਰ ਸਕਦੇ ਆ, ਕੋਈ ਨੁਕਸਾਨ ਕਰ ਸਕਦੇ ਆ। ਜਦੋਂ ਗੜ੍ਹੀ ਦੇ ਵਿੱਚ ਘੇਰਾ ਪਿਆ ਹੋਇਆ ਸੀ, 10 ਲੱਖ ਦਾ ਇਕੱਠ, 10 ਲੱਖ ਤਾਂ ਦਿੱਲੀ ਦੇ ਉੱਤੋਂ, ਦਿੱਲੀ ਤੋਂ ਹੀ ਔਰੰਗਜ਼ੇਬ ਦੀ ਫੌਜ ਭੇਜੀ ਹੋਈ ਆਈ ਸੀ, ਜਿਹੜੀ ਉੱਥੋਂ ਦੇ 22 ਧਾਰਾਂ ਦੀ ਜਿਹੜੀ ਸੀ ਫੌਜ ਸੀਗੀ, ਜਿਹੜੀ ਲਾਹੌਰ ਦੇ ਸੂਬੇ ਦੀ ਫੌਜ ਸੀਗੀ ਅਤੇ ਚਮਕੌਰ ਸਾਹਿਬ ਦੀ ਅਤੇ ਦੂਸਰੇ ਫਤਿਹਗੜ੍ਹ ਸਾਹਿਬ ਦੀ ਵਜੀਦ ਖਾਂ ਦੀ ਫੌਜ ਸੀ, ਉਹ ਵਾਧੂ ਸੀ। 10 ਲੱਖ ਤੋਂ ਉੱਪਰ ਫੌਜ, ਇੰਨਾ ਘੇਰਾ ਪਿਆ ਹੋਇਆ, ਸਤਿਗੁਰੂ ਕਿਸੇ ਆਨੰਦ 'ਚ ਆ, ਕੋਈ ਘਬਰਾਹਟ ਨਹੀਂ, ਕੋਈ ਉਹਨਾਂ ਨੂੰ ਸੋਗ ਨਹੀਂ, ਕੋਈ ਹਰਖ ਨਹੀਂ। ਕਿਉਂ? ਸਤਿਗੁਰਾਂ ਨੂੰ ਪਤਾ ਸਾਡਾ ਕੁਝ ਨਹੀਂ ਵਿਗਾੜ ਸਕਦਾ, ਪਰਮਾਤਮਾ ਆਪ ਸੀ। ਤੇ ਜਦੋਂ ਇਤਿਹਾਸ 'ਚ ਲਿਖਿਆ ਸਤਿਗੁਰਾਂ ਨੇ ਇੱਕ ਤੀਰ ਚਲਾਇਆ, ਸਾਰੇ ਸ਼ਰਨਾਟਾ ਛਾ ਗਿਆ। ਭਾਈ ਦਇਆ ਸਿੰਘ ਜੀ ਕੋਲੇ ਖੜੇ ਆ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਸਤਿਗੁਰੂ ਜੇ ਆਪ ਕਿਰਪਾ ਕਰੋ ਤਾਂ ਐਸੇ 10 ਕੁ ਤੀਰ ਹੋਰ ਚਲਾ ਦੇਵੋ ਤਾਂ ਸਾਰੀ ਫੌਜ ਸਾਰੀ ਸੌਂ ਜਾਵੇ। ਪਰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਚਨ ਕਰਦੇ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਤਿਹਾਸ ਵਿੱਚ ਤਾਂ ਕਹਿੰਦੇ ਨੇ, ਕਹਿੰਦੇ ਤੀਰ ਚਲਾਏ, ਕੋਈ ਕਹਿੰਦੇ ਨੇ ਚਮਕੌਰ ਸਾਹਿਬ ਤੀਰ ਚਲਾਏ, ਕੋਈ ਕਹਿੰਦੇ ਮੁਕਤਸਰ ਤੇ ਤੀਰ ਚਲਾਏ, ਪਰ ਸਤਿਗੁਰੂ ਸ੍ਰੀ ਗੁਰੂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਚਨ ਕਰਦੇ ਸੀ ਕਿ ਸਤਿਗੁਰਾਂ ਨੇ ਕੋਈ ਤੀਰ ਨਹੀਂ ਚਲਾਇਆ। ਜਦੋਂ ਕਿਤੇ ਆਪਣੇ ਵਜੂਦ ਵਿੱਚ ਆ ਕੇ, ਆਪਣੇ ਰੋਹ ਦੇ ਵਿੱਚ ਆ ਕੇ ਸਤਿਗੁਰੂ ਕਿਤੇ ਚਿਲਾ ਚੜਾਉਂਦੇ ਸੀ, ਕਮਾਨ ਦੇ ਉੱਤੇ ਤੀਰ ਚੜਾਉਂਦੇ ਸੀ, ਤਾਂ ਉਦੋਂ ਦੇਵੀ ਦੇਵਤੇ ਕਹਿੰਦੇ ਹੱਥ ਬੰਨ੍ਹ ਕੇ ਖੜ੍ਹ ਜਾਂਦੇ ਸੀ, ਬੇਨਤੀਆਂ ਕਰਦੇ ਸੀ ਕਿ ਸਤਿਗੁਰੂ ਤੁਸੀਂ ਤੀਰ ਨਾ ਚਲਾਇਓ। ਕਿਉਂ? ਸਤਿਗੁਰਾਂ ਦਾ ਬਚਨ ਹੈ ਆਪਣੀ ਬਾਣੀ, ਹਰਨ ਭਰਨ ਜਾਂ ਕਾ ਨੇਤਰ ਫੋਰ। ਜਿਹੜਾ ਪਰਮਾਤਮਾ ਜਾਂ ਪਰਮਾਤਮਾ ਦੇ ਪੁੱਤਰ ਆ, ਉਹ ਤਾਂ ਅੱਖ ਮੀਚਣ ਦੇ ਵਿੱਚ ਹੀ ਦੁਨੀਆ ਨੂੰ ਖਤਮ ਵੀ ਕਰ ਸਕਦੇ ਹਨ ਅਤੇ ਰਚ ਵੀ ਸਕਦੇ ਹਨ। ਸੋ ਇਸ ਤਰ੍ਹਾਂ ਬਾਬਾ ਜੀ ਬਚਨ ਕਰਦੇ ਸੀ, ਜਦੋਂ ਤੀਰ ਚਲਾਉਣ ਲੱਗਦੇ ਸੀ ਦੇਵੀ ਦੇਵਤੇ ਹੱਥ ਬੰਨ੍ਹ ਕੇ ਖੜ੍ਹ ਜਾਂਦੇ ਸੀ ਕਿ ਤੁਸੀਂ ਤੀਰ ਨਾ ਚਲਾਇਓ। ਇੱਕ ਤੀਰ ਦੇ ਨਾਲ ਹੀ ਸਤਿਗੁਰੂ ਜਿਹੜੇ ਇੱਕ ਸ੍ਰਿਸ਼ਟੀ ਦਾ ਨਾਸ਼ ਕਰ ਸਕਦੇ ਆ, ਉਹਨਾਂ ਮੂਹਰੇ 10 ਲੱਖ ਫੌਜ ਕੀ ਚੀਜ਼ ਹੈ।
ਸੋ ਇਸ ਤਰ੍ਹਾਂ ਸਤਿਗੁਰੂ ਦੇਖਣ ਆਇਓ ਦਖਤ ਤਮਾਸ਼ਾ। ਸਤਿਗੁਰੂ ਤਾਂ ਇੱਕ ਜ਼ੁਲਮ ਦਾ ਨਾਸ਼ ਕਰਨ ਵਾਸਤੇ ਆਏ ਸੀ। ਤੀਜਾ ਪੰਥ ਸਤਿਗੁਰਾਂ ਨੇ ਇਹ ਤਿਆਰ ਕੀਤਾ, ਜਿਹੜਾ ਹਿੰਦੂਆਂ ਤੇ ਜ਼ੁਲਮ ਕਰ ਰਿਹਾ ਸੀ। ਆਪਣੇ ਪਿਤਾ ਜੀ ਨੂੰ 9 ਸਾਲ ਦੀ ਉਮਰ ਵਿੱਚ ਦਿੱਲੀ ਭੇਜ ਕੇ ਉੱਥੇ ਸ਼ਹਾਦਤ ਪ੍ਰਾਪਤ ਕੀਤੀ। ਉਹਨਾਂ ਨੇ ਇਹ ਜ਼ੁਲਮ ਨੂੰ ਠੱਲ੍ਹ ਪਾਈ ਅਤੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ, ਉਸ ਵੇਲੇ ਸਤਿਗੁਰਾਂ ਨੇ ਫਿਰ ਉਹ ਜ਼ੁਲਮ ਦੀ ਨਾਸ ਜਿਹੜੀ ਜੜ੍ਹ ਹੀ ਪੱਟ ਦਿੱਤੀ ਕਿ ਹੁਣ ਜ਼ੁਲਮ ਦਾ ਨਾਸ ਅਤੇ ਇਹ ਜਿਹੜਾ ਇਸਲਾਮ ਧਰਮ ਹੈ, ਇੱਥੋਂ ਜਿਹੜਾ ਮੁਸਲਮਾਨ ਦਾ ਰਾਜ ਹੈ, ਉਹ ਅੱਜ ਤੋਂ ਖਤਮ ਹੋ ਜਾਏਗਾ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਫਿਰ ਦੀਨਾ ਸਾਹਿਬ ਆ ਕੇ ਇੱਥੇ ਭਾਈ ਕਪੂਰਾ ਮਿਲਿਆ। ਕਹਿਣ ਲੱਗਾ, ਸਤਿਗੁਰੂ ਤੁਸੀਂ ਇੰਨੇ ਕਿੰਨੇ ਤਕਲੀਫਾਂ ਦੇ ਵਿੱਚ ਅਨੰਦਪੁਰ ਸਾਹਿਬ ਰਾਜਧਾਨੀ ਕਿੰਨੇ ਸੁਖੀ ਵਸਦੇ ਸੀਗੇ, ਉਸ ਤੋਂ ਬਾਅਦ ਕਿੰਨਾ ਪਰਿਵਾਰ ਵਿਛੋੜਾ ਪੈ ਗਿਆ, ਪੁੱਤਰ ਸ਼ਹੀਦ ਹੋ ਗਏ, ਇੰਨੀਆਂ ਮੁਸ਼ਕਲਾਂ ਦੇ ਵਿੱਚ ਇੰਨੇ ਤੁਸੀਂ ਸਮਰੱਥ ਹੋ ਕੇ ਕਿਉਂ ਇੰਨੀਆਂ ਮੁਸ਼ਕਲਾਂ ਝੱਲੀਆਂ? ਤੁਸੀਂ ਦੁਨੀਆ ਨੂੰ ਵੈਸੇ ਕਿਉਂ ਨਹੀਂ ਕਿਸੇ ਤਰ੍ਹਾਂ ਨਾਸ ਕਰ ਦਿੱਤਾ, ਖਤਮ ਕਰ ਦਿੱਤਾ? ਸਤਿਗੁਰੂ ਕਹਿਣ ਲੱਗੇ, ਕਪੂਰੇ, ਅਸੀਂ ਮਨੁੱਖ ਜਨਮ ਦੇ ਵਿੱਚ ਆਏ ਹਾਂ, ਮਨੁੱਖਾ ਜਨਮ ਨੂੰ ਅਸੀਂ ਲਾਜ ਨਹੀਂ ਲਾਉਣੀ, ਅਸੀਂ ਮਨੁੱਖੇ ਜਨਮ ਦੇ ਰਹਿ ਕੇ ਵਿੱਚ ਹੀ ਅਸੀਂ ਮਰਜ਼ਾਦਾ ਵਿੱਚ ਰਹਿ ਕੇ ਵਿਚਰਨਾ ਹੈ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਫਿਰ ਉੱਥੋਂ ਜਫਰਨਾਮਾ ਲਿਖ ਕੇ ਭੇਜਿਆ, ਹਕਾਇਤਾਂ ਲਿਖ ਕੇ ਭੇਜੀਆਂ, ਜਿਹਨੂੰ ਪੜ੍ਹ ਕੇ ਸੁਣ ਕੇ ਔਰੰਗਜ਼ੇਬ ਦਾ ਵੀ ਖਾਤਮਾ ਹੋ ਗਿਆ, ਉਹ ਵੀ ਸਰੀਰ ਛੱਡ ਗਿਆ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਬੇਅੰਤ ਪਰਉਪਕਾਰ ਕੀਤੇ। ਫਿਰ ਸਾਬੋ ਕੀ ਤਲਵੰਡੀ ਜਾ ਕੇ ਜਦੋਂ ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਜਿਹੜੀ ਇਹ ਗੁਰੂ ਸਾਹਿਬ ਦੀ ਬਾਣੀ ਹੈ ਅਗਾਧ ਬੋਧ ਹੈ, ਸਾਨੂੰ ਇਹ ਬਾਣੀ ਦੇ ਅਰਥ ਸਮਝਾਓ। ਫਿਰ ਸਤਿਗੁਰਾਂ ਨੇ ਉੱਥੇ ਇਹ ਸਤਿਗੁਰਾਂ ਦੀ ਬੀੜ ਜਿਹੜੀ ਆ ਉੱਥੇ ਤਿਆਰ ਕਰਵਾਈ। 9 ਮਹੀਨੇ 9 ਦਿਨ 9 ਘੜੀਆਂ ਦੇ ਵਿੱਚ ਸਤਿਗੁਰਾਂ ਦੀ ਇਹ ਬੀੜ ਲਿਖਵਾਈ ਅਤੇ ਉਹਦੇ ਅਰਥ ਸਮਝਾਏ ਸਿੰਘਾਂ ਨੂੰ। ਉੱਥੇ ਫਿਰ ਇਹ ਸੰਪਰਦਾ ਚਲਾ ਕੇ ਫਿਰ ਸਤਿਗੁਰੂ ਹਜ਼ੂਰ ਸਾਹਿਬ ਵੱਲ ਚਲੇ ਗਏ। ਉੱਥੇ ਫਿਰ ਜਾ ਕੇ ਅਖੀਰ ਤੇ ਸਤਿਗੁਰਾਂ ਨੇ ਇਹ ਬਚਨ ਕਰ ਦਿੱਤਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕ ਕੇ 3 ਪਰਕੰਮਿਆਂ ਕਰ ਗਏ, ਨਾਰੀਅਲ ਅਤੇ 5 ਪੈਸੇ ਰੱਖ ਕੇ ਨਮਸਕਾਰ ਕੀਤੀ, ਮੱਥਾ ਟੇਕਿਆ ਅਤੇ ਗੁਰਸਿੱਖਾਂ ਨੂੰ ਹੁਕਮ ਕਰਤੇ ਕਿ ਅੱਜ ਤੋਂ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹਨ। ਆਪ ਸਤਿਗੁਰੂ 3 ਦਿਨ ਬਾਅਦ ਫਿਰ ਉੱਥੇ ਕਨਾਤ ਕਰਕੇ ਉੱਥੇ ਫਿਰ ਸਣੇ ਸਰੀਰ ਸਣੇ ਘੋੜੇ ਦਰਗਾਹ ਨੂੰ ਚਲੇ ਗਏ। ਸਤਿਗੁਰੂ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜ ਲਾ ਕੇ ਗਏ ਆ। ਦੋ ਕੰਮ ਸਤਿਗੁਰਾਂ ਨੇ ਵਿਸ਼ੇਸ਼ ਕੀਤੇ, ਭਾਵੇਂ ਬੜਾ ਜ਼ੁਲਮ ਦਾ ਨਾਸ਼ ਕੀਤਾ, ਦੁਨੀਆ ਨੂੰ ਬੜੇ ਸਿੱਧੇ ਰਸਤੇ ਵੀ ਪਾਇਆ, ਭਗਤਾਂ ਦੀ ਰੱਖਿਆ ਵੀ ਕੀਤੀ, ਬੇਅੰਤ ਕਾਰਨਾਮੇ ਕੀਤੇ, ਪਰ ਦੋ ਕੰਮ ਸਤਿਗੁਰੂ ਕਹਿੰਦੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੱਕ ਅਕਾਲ ਪੁਰਖ ਦੀ ਆਗਿਆ ਦੇ ਨਾਲ ਖਾਲਸਾ ਪੰਥ ਦੀ ਸਿਰਜਣਾ, ਦੂਸਰਾ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਹੈ। ਸੋ ਇਸ ਆਪਾਂ ਨੂੰ ਸਤਿਗੁਰਾਂ ਨੇ ਬਾਣੀ ਅਤੇ ਬਾਣੀ ਦੇ ਨਾਲ ਜੋੜਿਆ। ਉਹਨਾਂ ਫਿਰ ਜਿਹੜਾ ਬਚਨ ਕੀਤਾ ਸੀ ਉਹਨਾਂ ਨੂੰ ਫੁੱਲ ਚੜਾਉਣ ਵਾਸਤੇ, ਪੂਰਨ ਤੌਰ ਤੇ ਮੰਨਣ ਵਾਸਤੇ ਧੰਨ ਧੰਨ baba nand singh ji ਨੇ ਅਵਤਾਰ ਧਾਰਨ ਕੀਤਾ, ਜਿਨ੍ਹਾਂ ਨੇ ਫਿਰ ਇਹ ਦੋਹਰਾ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਦੋਹੜਾ ਫਿਰ ਸੱਤ ਕਰਨ ਵਾਸਤੇ, ਅਮਲ ਕਰਨ ਵਾਸਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਫਿਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਕਰਕੇ ਮੰਨਿਆ, ਸਭ ਆਪਾਂ ਜਾਣਦੇ ਹਾਂ। ਸੋ ਬਾਬਾ ਨੰਦ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਨੂੰ ਪ੍ਰਗਟ ਕੀਤਾ ਅਤੇ ਸੰਗਤਾਂ ਨੂੰ ਦੱਸਿਆ ਕਿ ਇਹਨਾਂ ਨੂੰ ਕਾਗਜ਼ਸ਼ਾਹੀ ਨਹੀਂ ਸਮਝਣੀ, ਇਹਨਾਂ ਨੂੰ ਸ੍ਰੀ ਗੁਰੂ ਸਾਹਿਬਾਂ ਦੇ ਦਸਾਂ ਪਾਤਸ਼ਾਹਾਂ ਦੀ ਜੋਤ ਹੈ। ਜਿਹੋ ਜਿਹੀ ਭਾਵਨਾ ਨਾਲ ਆਪਾਂ ਸਤਿਗੁਰਾਂ ਦਾ ਪੂਜਨ ਕਰਾਂਗੇ, ਸਿਮਰਨ ਕਰਾਂਗੇ, ਸ਼ੁਕਰਾਨਾ ਕਰਾਂਗੇ, ਜੁੜਾਂਗੇ, ਉਹੋ ਜਿਹੀਆਂ ਦਾਤਾਂ ਪ੍ਰਾਪਤ ਕਰ ਲਵਾਂਗੇ। ਸੋ ਉਹ ਡਿਊਟੀ ਦਸਵੇਂ ਪਾਤਸ਼ਾਹ ਵਾਲੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਫਿਰ ਆ ਕੇ ਇੱਥੇ ਕੀਤੀ। ਥੋੜ੍ਹੇ ਸਮੇਂ ਦੇ ਵਿੱਚ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਇੱਕ ਇੱਕ ਦਿਨ ਦੇ ਵਿੱਚ ਚਾਰ ਚਾਰ ਪਿੰਡ, ਪੰਜ ਪੰਜ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, 7.5 ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾ ਕੇ ਗੁਰੂ ਚਰਨਾਂ ਦੇ ਨਾਲ ਜੋੜਿਆ। ਸੋ ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਅਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਅਤੇ ਸੇਵਾ ਵੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਗਟ ਗੁਰਾਂ ਕੀ ਦੇਹ ਕਰਕੇ ਜਿਤਨਾ ਸਮਾਂ ਬਾਬਾ ਜੀ ਕੋਲੇ ਸੀ ਸਾਰਾ ਆਪ ਸੇਵਾਵਾਂ ਕਰਦੇ ਸਨ। ਅੰਮ੍ਰਿਤ ਵੇਲੇ ਪ੍ਰਕਾਸ਼ ਕਰਨੇ, ਹੁਕਮਨਾਮੇ ਲੈਣੇ, ਭੋਗ ਲਵਾਉਣੇ ਅਤੇ ਸ਼ਾਮ ਨੂੰ ਵੀ ਬਿਰਾਜਮਾਨ ਵੀ ਕਰਨੇ, ਹੁਕਮ ਨਾਲ ਸਾਰੀ ਸੇਵਾ ਆਪ ਕਰਦੇ ਸੀ ਪਾਤਸ਼ਾਹ। ਅਤੇ ਖੰਡੇ ਬਾਟੇ ਦਾ 7.5 ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾ ਕੇ ਗੁਰੂ ਚਰਨਾਂ ਦੇ ਨਾਲ ਜੋੜਿਆ। ਆਪਾਂ ਸਾਰੇ ਸੰਗੀਆਂ ਪਤਾ ਹੈ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਕੀ ਪਰਉਪਕਾਰ ਕੀਤੇ। ਆਪਾਂ ਵੀ ਉਹਨਾਂ ਪਰਉਪਕਾਰਾਂ ਦੇ ਵਿੱਚ ਆਉਂਦੇ ਹਾਂ। ਆਪਣੇ ਵਿਧਾਤੇ ਪਿੰਡ ਦਾ ਕੀ ਉਦੋਂ ਹਾਲ ਸੀ, ਕਿੰਨਾ ਮੁਸ਼ਕਲਾਂ ਦੇ ਵਿੱਚ ਸੀ। ਇੱਕ ਪਾਸੇ ਨਹਿਰ ਚੱਲ ਰਹੀ ਹੈ, ਦੂਸਰੇ ਪਾਸੇ ਸੂਆ ਚੱਲ ਰਿਹਾ ਹੈ, ਵਿਚਾਲੇ ਪਾਣੀ ਦੇ ਨਾਲ ਸਾਰਾ ਇਲਾਕਾ ਭਰਿਆ ਹੋਇਆ ਸੀ, ਕੋਈ ਫਸਲ ਨਹੀਂ ਸੀ ਹੁੰਦੀ, ਕਿੰਨੇ ਮੁਸ਼ਕਲ ਸੀ, ਘਰ ਵੀ ਢਹਿ ਹੋਏ ਸੀ, ਕੋਈ ਰਿਸ਼ਤੇ ਨਹੀਂ ਸੀ ਹੋ ਰਹੇ। ਉਹਨਾਂ ਹਾਲਾਤਾਂ ਦੇ ਵਿੱਚ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਆਏ। ਇੱਥੋਂ ਦੇ ਆਪਣੇ ਪਤਵੰਤੇ ਸੱਜਣਾਂ ਨੇ ਬੇਨਤੀਆਂ ਕੀਤੀਆਂ। 17 ਪੋਹ ਨੂੰ ਬਾਬਾ ਜੀ ਨੇ ਆ ਕੇ ਇੱਥੇ ਚਰਨ ਪਾਏ, ਜਿਹੜਾ ਸਾਰਾ ਨਗਰ ਇੱਕ ਹੋ ਕੇ ਹਰ ਸਾਲ ਮਨਾਉਂਦਾ ਹੈ। 17 ਪੋਹ ਨੂੰ ਫਿਰ ਬਾਬਾ ਜੀ ਨੇ ਬਚਨ ਕੀਤੇ, ਭਾਈ ਵਧਾਤੇ ਵੱਧ ਗਏ, ਵਧਾਤੇ ਵੱਧ ਗਏ, ਤੁਹਾਡੀ ਸੇਮ ਦਿੱਲੀ ਨੂੰ ਲਾਤੀ। ਦਿੱਲੀ ਤੋਂ ਆਰਡਰ ਹੋਏ ਕਿ ਉੱਥੇ ਡਰੇਨ ਕੱਢ ਕੇ ਉੱਥੋਂ ਦਾ ਜਿਹੜਾ ਪਾਣੀ ਹੈ ਸਾਰਾ ਬਾਹਰ ਕੱਢਿਆ। ਉੱਥੋਂ ਕਰੇਨਾਂ ਆਈਆਂ ਤੇ ਫਿਰ ਸਾਰਾ ਪਾਣੀ ਬਾਹਰ ਕੱਢ ਕੇ ਤੇ ਉਸ ਤੋਂ ਬਾਅਦ ਇੰਨੀ ਫਸਲ ਇੱਥੇ ਹੋਈ, ਸ਼ਾਇਦ ਨਾਲ ਦੇ ਪਿੰਡਾਂ ਵਿੱਚ ਵੀ ਕੋਈ ਫਸਲ ਨਹੀਂ ਸੀ ਹੁੰਦੀ। ਇੱਕ ਇੱਕ ਟਾਂਡੇ ਨੂੰ 9-9 11-11 ਛੱਲੀਆਂ ਲੱਗੀਆਂ ਹੋਈਆਂ, ਬੇਅੰਤ ਉਪਜ ਹੋਈ। ਜਿੱਥੇ ਘਰ ਢਹੇ ਹੋਏ ਸੀ ਉੱਥੇ ਕੋਠੀਆਂ ਬਣ ਗਈਆਂ, ਜਿੱਥੇ ਰਿਸ਼ਤੇ ਨਹੀਂ ਸੀ ਹੁੰਦੇ ਉੱਥੇ ਕਿੰਨੇ ਸੌ ਹਜ਼ਾਰ ਬੱਚੇ ਹੁਣ ਵਿਦੇਸ਼ਾਂ ਵਿੱਚ ਗਏ ਹੋਏ ਨੇ। ਬਾਬਾ ਜੀ ਦੇ ਤਿੰਨ ਕਾਲ ਬਚਨ ਵਧਾਤੇ ਵੱਧ ਗਏ, ਵਧਾਤੇ ਵੱਧ ਗਏ।
ਬਾਬਾ ਜੀ ਤੋਂ ਹੀ ਫਿਰ ਬਰਸ ਸਾਹਿਬ ਮਹਾਂਪੁਰਖ, ਜਿਨ੍ਹਾਂ ਦੇ ਆਪਾਂ ਜਨਮ ਸਥਾਨ ਤੇ ਹਾਜ਼ਰੀਆਂ ਧੰਨ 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 ਬਾਬਾ ਗੇਜਾ ਸਿੰਘ ਜੀ, ਜਿਨ੍ਹਾਂ ਨੇ ਬਾਬਾ ਜੀ ਦਾ ਹਰ ਇੱਕ ਬਚਨ ਸੱਤ ਸੱਤ ਕਰਕੇ ਮੰਨਿਆ, ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਗੁਰਮਤਿ ਦੀਆਂ ਪੜ੍ਹਾਈਆਂ ਕੀਤੀਆਂ, ਸਿੱਖਿਆ ਲਈ ਬਾਬਾ ਜੀ ਤੋਂ ਬਾਬਾ ਜੀ ਦੇ ਟਾਈਮ ਤੇ ਵੀ ਅੰਮ੍ਰਿਤ ਛਕਾਉਣ ਦੀਆਂ ਡਿਊਟੀਆਂ, ਰਹਿਰਾਸ ਸਾਹਿਬ ਦਾ ਪਾਠ, ਹੋਰ ਸੇਵਾਵਾਂ ਕਰਨੀਆਂ, ਬਾਬਾ ਜੀ ਦੀਆਂ ਬੇਅੰਤ ਸੇਵਾਵਾਂ ਕਰਨੀਆਂ, ਬਾਬਾ ਜੀ ਦੇ ਬਸਤਰ ਧੋਣੇ, ਬੇਅੰਤ ਸੇਵਾਵਾਂ ਕੀਤੀਆਂ, ਹਰ ਵੇਲੇ ਨਾਲ ਰਹਿਣਾ। ਉਸ ਤੋਂ ਬਾਅਦ ਵੀ ਫਿਰ ਬਾਬਾ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਦੇਸਾਂ ਵਿਦੇਸ਼ਾਂ ਵਿੱਚ ਜਾ ਕੇ ਗੁਰਮਤਿ ਦਾ ਪ੍ਰਚਾਰ ਕੀਤਾ। ਸੋ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਬਚਨ ਸੀ, ਉਹ ਬਾਬਾ ਨੰਦ ਸਿੰਘ ਨੇ, ਬਾਬਾ ਈਸ਼ਰ ਸਿੰਘ ਨੇ ਨਾਨਕਸਰ ਦੀ ਸੰਪਾ ਵਿੱਚ ਅੱਜ ਵੀ ਉਹ ਮੰਨੇ ਜਾ ਰਹੇ ਨੇ। ਬਖਸ਼ਾਂ ਹੋਏ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਅਤੇ ਖੰਡੇ ਬਾਟੇ ਦਾ ਅੰਮ੍ਰਿਤ ਅੱਜ ਵੀ ਉਹ ਸੇਵਾਵਾਂ ਚੱਲ ਰਹੀਆਂ ਨੇ। ਸੋ ਆਪਾਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੇਖੋ ਇਸੇ ਪੋਹ ਦੇ ਮਹੀਨੇ ਵਿੱਚ ਕਿੰਨੀਆਂ ਮੁਸ਼ਕਲਾਂ, 6 ਪੋਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਗਾਹਾਂ ਸਿੰਘ ਕਿੰਨੇ ਸ਼ਹੀਦ ਹੋਏ, ਸਰਸਾ ਦੇ ਵਿੱਚ ਲੰਘਣ ਲੱਗੇ, ਪਰਿਵਾਰ ਦੇ ਵਿਛੋੜੇ ਪੈ ਗਏ, ਜੰਗ ਯੁੱਧ ਹੋਏ, ਕਿੰਨਾ ਮੁਸ਼ਕਲਾਂ ਦੇ ਵਿੱਚ, ਪਰ ਆਪਣਾ ਧਰਮ ਨਹੀਂ ਹੈ। ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਜਿਹੜਾ ਵਜੀਦ ਖਾਂ ਕਹਿੰਦਾ ਸੀ ਤੁਹਾਨੂੰ ਆਪਣੀਆਂ ਲੜਕੀਆਂ ਦੇ ਡੋਲੇ ਦੇ ਦੇਵਾਂਗੇ, ਤੁਹਾਨੂੰ ਮਹਿਲ ਮਾੜੀਆਂ ਦੇਵਾਂਗੇ, ਤੁਹਾਨੂੰ ਹਾਥੀ ਘੋੜੇ ਚੜ੍ਹਨ ਤੇ ਦੇਵਾਂਗੇ, ਵਾਸਤੇ ਦੇਵਾਂਗੇ, ਤੁਹਾਨੂੰ ਵੱਡੀਆਂ ਵੱਡੀਆਂ ਪੋਸਟਾਂ ਦੇਵਾਂਗੇ, ਪਰ ਉਹਨਾਂ ਨੂੰ ਸਭ ਨੂੰ ਠੁਕਰਾ ਕੇ ਕਹਿੰਦੇ ਇਹਨਾਂ ਚੀਜ਼ਾਂ ਨੇ ਨਾਲ ਨਹੀਂ ਜਾਣਾ, ਨਾਲ ਧਰਮ ਨੇ ਜਾਣਾ ਹੈ, ਇਹ ਚੀਜ਼ਾਂ ਸਭ ਇੱਥੇ ਰਹਿ ਜਾਣੀਆਂ ਨੇ। ਸੋ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਠੁਕਰਾ ਕੇ ਉਹਨਾਂ ਦਾ ਇਸਲਾਮ ਨਹੀਂ ਕਬੂਲ ਕੀਤਾ, ਉਹਨਾਂ ਦੀ ਦੀਨ ਨੇ ਉਹਨਾਂ ਨੂੰ ਇਸਲਾਮ ਨਹੀਂ ਕੀਤੀ, ਆਪਣੇ ਧਰਮ ਤੇ ਡਟ ਕੇ ਫਤਿਹ ਬੁਲਾਉਂਦੇ ਰਹੇ ਆ ਗੱਜ ਕੇ। ਸੋ ਆਪਾਂ ਉਹਨਾਂ ਪਰਉਪਕਾਰਾਂ ਨੂੰ, ਉਹਨਾਂ ਕੁਰਬਾਨੀਆਂ ਨੂੰ ਯਾਦ ਕਰਕੇ ਅੱਜ ਆਪਾਂ ਜੇ ਆਪਾਂ ਉਹਨਾਂ ਨੂੰ ਇਗਨੋਰ ਕਰਾਂਗੇ, ਆਪਾਂ ਨੂੰ ਆਪਣਾ ਯਾਦ ਨਾ ਕਰਾਂਗੇ, ਉਹਨਾਂ ਪੂਰਨਿਆਂ ਤੇ ਨਾ ਚੱਲਾਂਗੇ, ਆਪਾਂ ਸਤਿਗੁਰਾਂ ਨੇ ਦਿੱਤੇ ਹੋਏ ਉਪਦੇਸ਼ ਤੇ ਨਾ ਚੱਲਾਂਗੇ, ਫਿਰ ਆਪਣੇ ਵਰਗਾ ਕੋਈ ਵੀ ਨਿਭਾਗਾ ਬੰਦਾ ਨਹੀਂ ਹੋਣਾ। ਸੋ ਇਸ ਕਰਕੇ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ। ਬਾਬਾ ਜੀ ਦੇ ਬਚਨਾਂ, ਜਿਹਨੂੰ ਗੁਰੂ ਗ੍ਰੰਥ ਸਾਹਿਬਾਂ ਤੋਂ ਨਹੀਂ ਕੁਛ ਮਿਲਿਆ, ਜਿੱਥੇ ਮਰਜ਼ੀ ਤੁਰਿਆ ਫਿਰੇ, ਧਾਗੇ ਤੇ ਵੀ ਟੀਮਣ ਟੂਣੇ ਟਾਮਣਾ ਕੁਛ ਨਹੀਂ ਪ੍ਰਾਪਤ ਹੋ ਸਕਦਾ। ਸੋ ਇਸ ਕਰਕੇ ਆਪਾਂ ਗੁਰੂ ਗ੍ਰੰਥ ਸਾਹਿਬ ਜਿਹੜੇ ਆ, ਇਹ ਬਾਣੀ ਹੈ, ਜਿਹੜੀ ਬਾਣੀ ਪੜ੍ਹਨ ਦੇ ਨਾਲ, ਸੁਣਨ ਦੇ ਨਾਲ, ਗਾਉਣ ਦੇ ਨਾਲ ਕੋਈ ਵੀ ਦੁੱਖ ਤਕਲੀਫ ਸੋਗ ਨਹੀਂ ਰਹਿ ਜਾਂਦਾ, ਪਰ ਉਹ ਬਾਣੀ ਦੇ ਨਾਲ ਜੁੜਨਾ ਸਭ ਤੋਂ ਵੱਡਾ ਮੰਤਰ ਹੈ। ਇਦੋਂ ਵੱਡਾ ਕੋਈ ਮੰਤਰ ਨਹੀਂ, ਜੰਤਰ ਨਹੀਂ, ਕੋਈ ਤੰਤਰ ਨਹੀਂ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਗੁਰਬਾਣੀ ਇੱਕੋ ਇੱਕ ਗੁਰਬਾਣੀ ਹੈ ਜਿਹਦੇ ਨਾਲ ਜੁੜਨ ਦੇ ਨਾਲ ਸਾਰੇ ਸੁੱਖ ਵੀ ਮਿਲਦੇ ਆ, ਲੋਕ ਦੇ ਵੀ ਪਰਲੋਕ ਦੇ ਵੀ ਸੁੱਖ ਮਿਲਦੇ ਆ, ਮੁਕਤੀਆਂ ਵੀ ਮਿਲਦੀਆਂ, ਸਭ ਕੁਝ ਪ੍ਰਾਪਤ ਹੁੰਦਾ ਹੈ। ਸੋ ਇਸ ਕਰਕੇ ਆਪਾਂ ਗੁਰਬਾਣੀ ਦੇ ਨਾਲ ਜੁੜਨਾ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ। ਧੰਨ ਧੰਨ ਬਾਬਾ ਈਸ਼ਰ ਸਿੰਘ ਦੇ ਬਚਨ ਦਾਸ ਅੱਗੇ ਵੀ ਦੱਸਦਾ ਹੁੰਦਾ, ਬਾਬਾ ਜੀ ਦੇ ਬਚਨਾਂ, ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਨਿਤਨੇਮ ਛੱਡਿਓ, ਨਾਨਕਸਰ ਦੀ ਸੰਗਤ ਨਾ ਛੱਡਿਓ, ਦਰਗਾਹ ਨੂੰ ਛਾਲਾਂ ਮਾਰਦੇ ਆ ਤੁਹਾਨੂੰ ਅਸੀਂ ਸਾਂਭਾਂਗੇ। ਸੋ ਐਡੂ ਵੱਡਾ ਆਪਾਂ ਨੂੰ ਹੋਰ ਕੀ ਚਾਹੀਦੇ, ਕੋਈ ਵਰ ਚਾਹੀਦੇ ਆ ਜਾਂ ਕੋਈ ਕਿੱਡਾ ਵੱਡਾ ਹੋਰ ਰਸਤਾ ਚਾਹੀਦਾ? ਆਪਾਂ ਗੁਰੂ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰਨਾ ਹੈ। ਸੋ ਮਾਘ ਦਾ ਮਹੀਨਾ ਆ ਰਿਹਾ ਹੈ, ਬਾਬਾ ਜੀ ਦੇ ਬਚਨ, ਜਿਹੜਾ ਮਾਘ ਦੇ ਵਿੱਚ ਕੋਈ ਵੀ ਨਿਤਨੇਮ ਕਰਦਾ ਉਹਨੂੰ 12 ਗੁਣਾ ਫਲ ਮਿਲਦਾ ਹੈ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਮਾਘ ਦੇ ਮਹੀਨੇ ਵਿੱਚ ਇੱਕ ਗੁਰੂ ਸਾਹਿਬਾਂ ਦਾ ਪਾਠ ਕੀਤਾ ਜਾਵੇ ਤਾਂ 12 ਪਾਠਾਂ ਦਾ ਫਲ ਮਿਲਦਾ ਹੈ। ਅੱਡੋ ਅੱਡੀ ਤਰੀਕੇ ਬਾਬਾ ਜੀ ਨੇ ਫਿਰ ਦੱਸੇ ਹਨ, ਬਖਸ਼ਿਸ਼ਾਂ ਕੀਤੀਆਂ ਹਨ। ਗੁਰੂ ਸਾਹਿਬ ਦਾ ਕੋਈ ਅਖੰਡ ਪਾਠ ਕਰਾਓ, ਕੋਈ ਸਹਿਜ ਪਾਠ ਕਰ ਲਓ, ਜਾਂ 50 ਪਾਠ ਸੁਖਮਨੀ ਸਾਹਿਬ ਦੇ ਕਰ ਲਓ ਮਹੀਨੇ ਦੇ ਵਿੱਚ, ਜਾਂ 250 ਪਾਠ ਜਪਜੀ ਸਾਹਿਬ ਦਾ ਕਰ ਲਓ, ਜਾਂ 180 ਮਾਲਾ ਮੂਲ ਮੰਤਰ ਦੀਆਂ ਫੇਰ ਲਵੋ, ਜਾਂ 2400 ਮਾਲਾ ਵਾਹਿਗੁਰੂ ਵਾਹਿਗੁਰੂ ਦੀਆਂ ਵੱਡੀਆਂ ਫੇਰ ਲਵੋ ਮਹੀਨੇ ਦੇ ਵਿੱਚ, ਤਾਂ ਉਹ ਪਾਠ ਦਾ ਫਲ ਮਿਲ ਜਾਂਦਾ। ਕਿੰਨੇ ਸੌਖੇ ਤਰੀਕੇ ਕੱਢੇ ਬਾਬਾ ਜੀ ਦੇ ਬਚਨ। ਜੇ ਘਰ ਦੇ ਵਿੱਚ 5 ਮੈਂਬਰ ਆ, ਪੰਜੇ ਪਾਠ ਕਰਨ ਤਾਂ 5 ਪਾਠ ਸਹਿਜ ਹੋ ਜਾਂਦੇ ਇੱਕ ਮਹੀਨੇ ਦੇ ਵਿੱਚ। ਜੇ ਆਪਾਂ ਸਹਿਜ ਪਾਠ ਕਰਵਾਉਣਾ ਹੋਵੇ ਕਿੰਨੇ ਮਹੀਨੇ ਸਾਲ ਸੋਚਦਿਆਂ ਨੂੰ ਲੰਘ ਜਾਂਦੇ ਆ, ਪਰ ਇਹ ਸੱਚਾ ਧਨ ਇਕੱਠਾ ਕਿੰਨਾ ਹੋ ਜਾਂਦਾ ਹੈ। ਤੇ ਬਾਬਾ ਜੀ ਦੇ ਬਚਨ ਆ, ਪੁੰਨਾਂ ਕਰਕੇ ਸੁੱਖ, ਪਾਪਾਂ ਕਰਕੇ ਦੁੱਖ। ਜੇ ਆਪਾਂ ਪੁੰਨ ਇਕੱਠੇ ਕਰਾਂਗੇ ਤਾਂ ਆਪਾਂ ਨੂੰ ਸੁੱਖ ਮਿਲਣੇ ਹੀ ਮਿਲਣੇ, ਬਾਬਾ ਜੀ ਦੇ ਬਚਨ ਹੈ। ਸੋ ਆਪਾਂ ਇਸ ਕਰਕੇ ਨਿਤਨੇਮ ਦੇ ਨਾਲ, ਬਾਣੀ ਦੇ ਨਾਲ ਜੁੜਨਾ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ, ਹਰਿ ਹਰਿ ਨਾਮ ਕਮਾਵਨਾ ਨਾਨਕ ਇਹੋ ਧਨ ਸਾਰ, ਧਨਵੰਤ ਨਾਮ ਕੇ ਵਣਜਾਰੇ। ਗੁਰੂ ਸਾਹਿਬ ਤਾਂ ਨਾਮ ਦੇ ਵਣਜਾਰਿਆਂ ਨੂੰ ਧਨੀ ਕਹਿੰਦੇ ਨੇ। ਦੁਨੀਆ ਦੇ ਲੋਕ ਤਾਂ ਜਿਨ੍ਹਾਂ ਕੋਲ ਜ਼ਿਆਦਾ ਕੋਈ ਪ੍ਰਾਪਰਟੀ, ਮਾਇਆ, ਗੱਡੀਆਂ ਜਾਂ ਹੋਰ ਕੁਛ ਹੋਵੇ ਉਹਨੂੰ ਧਨੀ ਕਹਿੰਦੇ ਨੇ, ਪਰ ਨਹੀਂ, ਧਨਵੰਤ ਉਹ ਹੈ ਜਿਹੜਾ ਨਾਮ ਜਪਦਾ, ਸਿਮਰਨ ਕਰਦਾ, ਜਿਹਨੇ ਦੇ ਹਿਰਦੇ ਵਿੱਚ ਨਾਮ ਵਸਿਆ ਹੋਇਆ ਉਹ ਧਨੀ ਹੈ। ਸੋ ਆਪਾਂ ਮਾਘ ਦੇ ਮਹੀਨੇ ਵਿੱਚ ਵੀ ਜਬ ਵੱਧ ਤੋਂ ਵੱਧ ਤਪ ਕਰਨਾ ਹੈ। ਨਾਨਕਸਰ ਵਿਖੇ ਧੰਨ ਧੰਨ ਬਾਬਾ ਗੇਜਾ ਸਿੰਘ ਜੀ ਨੇ ਵੱਡੇ ਪਾਠ ਤੁਕ ਤੁਕ ਵਾਲੇ ਉਹ ਆਰੰਭ ਕੀਤੇ ਹੋਏ ਹਨ। ਉਹ ਵੀ 17 ਤਰੀਕ ਨੂੰ ਆਰੰਭ ਹੋਣੇ ਨੇ ਅਤੇ 10 ਫਰਵਰੀ ਨੂੰ ਭੋਗ ਪੈਣੇ ਨੇ ਮਾਘ ਦੇ ਵਿੱਚ ਹੀ। ਜਿਹੜੇ ਗੁਰਮੁਖ ਪਿਆਰੇ ਉੱਥੇ ਪਾਠਾਂ ਦੇ ਵਿੱਚ ਹਿੱਸਾ ਲੈ ਸਕਦੇ ਹਨ, ਵੱਡੇ ਪਾਠੀ ਸੁਖਮਨੀ ਸਾਹਿਬ, ਜਪਜੀ ਸਾਹਿਬ ਜਾਂ ਧੂਫੀਏ ਸੇਵਾਦਾਰ, ਪਹਿਰੇਦਾਰ ਜੋ ਵੀ ਸੇਵਾ ਕਰ ਸਕਦੇ ਉਹ ਵੀ ਆ ਸਕਦੇ ਨੇ। ਜਿਨ੍ਹਾਂ ਨੇ ਬਾਹਰ ਕੋਈ ਪਹਿਰਾ ਦੇਣਾ ਜਾਂ ਬਾਹਰ ਵੀ ਦਰਸ਼ਨ ਕਰਨੇ ਆ, ਉਹ ਵੀ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰਨਾ ਹੈ। ਸੋ ਇਹ ਆਪਾਂ ਨੂੰ ਬਾਬਾ ਜੀ ਨੇ ਬਹੁਤ ਵੱਡੀ ਬਖਸ਼ਿਸ਼, ਇੱਕ ਬਹੁਤ ਵੱਡਾ ਸਾਧਨ ਦਿੱਤਾ ਹੋਇਆ ਸਿਮਰਨ ਬੰਦਗੀ ਨਾਮ ਜਪਣ ਦਾ। ਸੋ ਵੱਡਿਆਂ ਭਾਗਾਂ ਵਾਲੇ ਹਾਂ ਜੋ ਵੀ ਇਸ ਦਸਵੀਂ ਦੇ ਦਿਹਾੜੇ ਤੇ ਆਪਾਂ ਹਾਜ਼ਰੀਆਂ ਭਰਦੇ ਹਾਂ। ਸਤਿਗੁਰਾਂ ਦਾ ਬਚਨ ਹੈ ਕਿ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਤਿਗੁਰੂ ਦੀ ਬਖਸ਼ਿਸ਼ ਹੁੰਦੀ ਹੈ ਜੋ ਆਪਾਂ ਆ ਕੇ ਇਸ ਦਰਬਾਰ ਦੇ ਵਿੱਚ ਹਾਜ਼ਰੀਆਂ ਭਰਦੇ ਹਾਂ।